ਕਿੱਦਾਂ ਦੀ ਜਿਹੜੀ ਸਿਚੁਏਸ਼ਨ ਆ, ਬਹੁਤ ਹੀ ਬੁਰਾ ਹਾਲ ਆ। Houston ਦੇ ਮੇਅਰ ਜੌਨ ਵਿਟਮਾਇਰ ਨੇ ਇਹ ਕਿਹਾ ਆ ਵੀ ਹਜੇ ਬਿਜਲੀ ਆਉਣ ਨੂੰ ਤਾਂ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣਾ। ਬਹੁਤ ਸਾਰੀਆਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਆ, ਉਹਨਾਂ ਦੇ ਖੰਭੇ ਆ, ਉਹ ਟੁੱਟ ਚੁੱਕੇ ਹੈਗੇ ਆ। ਬਹੁਤ ਸਾਰੀਆਂ ਰੋਡਸ ਇਸ ਇਸ ਟਾਈਮ ਦੇ ਉੱਤੇ ਬਲੌਕ ਹੈਗੀਆਂ। ਇੱਕ ਟਾਈਮ ਦੇ ਉੱਤੇ ਇੱਕ ਮਿਲੀਅਨ ਦੇ ਕਰੀਬ ਲੋਕ ਬਿਜਲੀ ਤੋਂ ਬਿਨਾਂ ਸੀ। ਰਾਈਟ now ਜਿਸ ਟਾਈਮ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰ ਰਹੇ ਆ, ਅੱਠ ਲੱਖ ਦੇ ਕਰੀਬ ਹਜੇ ਵੀ ਬਿਜਲੀ ਤੋਂ ਬਿਨਾਂ ਲੋਕ ਉੱਥੇ ਹੈਗੇ ਆ। ਹਵਾਵਾਂ ਕਹਿੰਦੇ ਇੰਨੀਆਂ ਤੇਜ਼ ਸੀਗੀਆਂ ਵੀ ਸੌ ਮੀਲ ਪਰ ਆਵਰ ਦੇ ਹਿਸਾਬ ਨਾਲ ਲੋਕ ਜਿਹੜੇ ਹਾਈਵੇ ਤੇ ਜਾਂਦੇ ਸੀ, ਉਹਨਾਂ ਦੀਆਂ ਕਾਰਾਂ ਵੀ ਉੱਡ ਗਈਆਂ ਉੱਥੋਂ। ਤੇ ਤਿੰਨ ਤੋਂ ਲੈ ਕੇ ਛੇ ਇੰਚ ਤੱਕ ਦਾ ਜਿਹੜਾ ਮੀਂਹ ਆ, ਉਹ Houston ਦੇ ਵਿੱਚ ਪਿਆ ਹੈਗਾ। ਚੌਵੀ ਘੰਟਿਆਂ 'ਚ ਛੇ ਪੁਆਇੰਟ ਨੌ ਇੰਚ ਮੀਂਹ ਪਿਆ ਆ ਨੀਅਰ ਰੋਮੇਅਰ ਦੇ।
ਜੀ
ਸੋ ਇਸੇ ਤਰ੍ਹਾਂ ਨਿਊ ਆਰਲੈਂਡਸ ਦੇ ਵਿੱਚ ਵੀ ਬੜਾ ਜਿਹੜਾ ਬੈਡ weather ਹੋਇਆ ਹੈਗਾ ਆ, ਉੱਥੇ ਵੀ ਕਾਫੀ ਨੁਕਸਾਨ ਹੋਇਆ। ਨੈਸ਼ਨਲ weather ਸਰਵਿਸ ਦੇ ਮੁਤਾਬਕ ਕਈ ਜਿਹੜੇ texas ਦੇ ਵਿੱਚ ਜਿਹੜੀਆਂ ਕੰਧਾਂ ਆ, ਉਹ ਵੀ ਟੁੱਟ ਗਈਆਂ ਆ, ਲੋਕਾਂ ਦੀਆਂ ਕਾਰਾਂ ਬੜੀਆਂ ਟੁੱਟੀਆਂ ਹੈਗੀਆਂ ਆ। ਚਾਰ ਲੱਖ ਤੋਂ ਵੱਧ ਜਿਹੜੇ ਸਟੂਡੈਂਟਸ ਆ, ਉਹਨਾਂ ਦੀਆਂ ਕਲਾਸਿਸ ਕੈਂਸਲ ਕਰ ਦਿੱਤੀਆਂ ਗਈਆਂ ਆ Houston ਇੰਡੀਪੈਂਡੈਂਟ ਸਕੂਲ ਡਿਸਟ੍ਰਿਕਟ ਵੱਲੋਂ। ਸਾਰੇ ਹੀ ਜਿਹੜੇ EMPLOYEES ਆ, ਉਹਨਾਂ ਨੂੰ ਘਰੋਂ ਕੰਮ ਕਰਨ ਲਈ ਕਿਹਾ ਗਿਆ ਆ, ਘਰਾਂ ਤੋਂ ਬਾਹਰ ਨਾ ਨਿਕਲੋ। ਦੋ ਲੋਕ ਜਿਹੜੇ ਚੌਂ ਵਿੱਚੋਂ ਮਾਰੇ ਗਏ ਆ, ਉਹ ਉਹਨਾਂ ਦੇ ਉੱਤੇ ਜਿਹੜੇ ਟਰੀ ਡਿੱਗ ਪਏ ਸੀ, ਇਸ ਕਰਕੇ ਮਾਰੇ ਗਏ ਆ। ਤੀਜਾ ਜਿਹੜਾ ਬੰਦਾ, ਉਹਦੀ ਮੌਤ ਹੋਈ ਆ, ਕ੍ਰੇਨ ਉੱਡ ਗਈ, ਉਹ ਉਹਦੇ ਵੱਜੀ। Houston ਦੇ ਫਾਇਰ ਸੈਮੂਅਲ ਪੈਨਾ ਨੇ ਇਹ ਦੱਸਿਆ ਹੈਗਾ। ਚੌਥੇ ਦੀ ਜਿਹੜੀ ਇਨਫੋਰਮੇਸ਼ਨ ਆ, ਉਹਦੀ ਮੌਤ ਕਿੱਦਾਂ ਹੋਈ, ਇਹਦੇ ਬਾਰੇ ਨਹੀਂ ਦੱਸਿਆ ਗਿਆ। texas ਦੇ ਗਵਰਨਰ ਗ੍ਰੈਗ ਐਬਟ ਹੁਣੀ ਐਮਰਜੈਂਸੀ ਜਿਹੜੇ ਪਰਸਨਲ ਆ, ਉਹਨਾਂ ਦਾ ਧੰਨਵਾਦ ਕੀਤਾ ਵੀ ਉਹ ਚੌਵੀ ਆਵਰ ਲਗਾਤਾਰ ਲੱਗੇ ਹੋਏ ਆ। ਬਹੁਤ ਸਾਰੀਆਂ ਕਮਰਸ਼ੀਅਲ ਬਿਲਡਿੰਗਸ ਦੇ ਸ਼ੀਸ਼ੇ ਟੁੱਟ ਗਏ ਹੈਗੇ ਆ। ਸੋ ਬਹੁਤ ਤਬਾਹੀ ਜਿਹੜੀ texas ਦੇ ਵਿੱਚ ਵਾਪਰੀ ਹੈਗੀ ਆ ਇਸ ਜਿਹੜਾ ਤੂਫਾਨ ਆਇਆ ਹੈਗਾ ਉਹਦੇ ਨਾਲ।
ਜੀ ਬਿਲਕੁਲ। ਸਭ ਤੋਂ ਪਹਿਲਾਂ ਸਭ ਨੂੰ ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਿਲਕੁਲ ਹਰਜੋਤ ਸਿੰਘ ਜੀ, ਇਹ ਜਿਹੜੀ ਸਥਿਤੀ ਆ ਉੱਥੇ ਮਾੜੀ ਚੱਲ ਰਹੀ ਆ। ਇਹ ਪਿਛਲੇ ਕਈ ਦਿਨਾਂ ਤੋਂ ਉਹ ਵਾਲੇ ਇਲਾਕਿਆਂ ਦੇ ਵਿੱਚ, texas ਤੇ ਉਸਦੇ ਇਰਦ ਗਿਰਦ ਦੇ ਇਲਾਕਿਆਂ ਦੇ ਵਿੱਚ ਆਪਾਂ ਦੇਖਿਆ ਵੀ ਟੋਰਨੇਡੋਜ਼ ਵੀ ਬਹੁਤ ਆਏ ਆ, ਮੀਂਹ ਵੀ ਬਹੁਤ ਪਏ ਆ, flooding ਵੀ ਬਹੁਤ ਕਈ ਥਾਵਾਂ ਦੇ ਉੱਤੇ ਹੋਈ ਆ। ਨੌ ਲੱਖ ਤੋਂ ਵੱਧ ਲੋਕ ਇੱਕ ਟਾਈਮ ਦੇ ਉੱਤੇ ਬਿਜਲੀ ਤੋਂ ਬਗੈਰ ਸੀ ਹੈਰਿਸ ਕਾਉਂਟੀ ਦੇ ਵਿੱਚ। ਸੋ ਕਹਿੰਦੇ ਵੀ ਅਜੇ ਇੱਕ ਤੋਂ ਤਿੰਨ ਇੰਚ ਤੱਕ ਹੋਰ ਮੀਂਹ ਜਿਹੜੀ ਆ ਉਹ ਪੈ ਸਕਦਾ ਹੈਗਾ ਆ। ਤੇ ਨੌ ਮਿਲੀਅਨ ਜਿਹੜੇ ਲੋਕ ਆ ਉਹ ਨਦਰਨ ਫਲੋਰੀਡਾ ਤੋਂ ਲੈ ਕੇ ਈਸਟਰਨ ਕੈਲੀਫੋਰਨੀਆ ਕੈਰੋਲੀਨਾ ਤੱਕ, ਸੌਰੀ, ਉਹ Storms ਦੇ ਅੰਡਰ ਤੇ ਤੇਜ਼ ਹਵਾਵਾਂ ਦੇ ਰੁੱਖ ਦੇ ਅੰਡਰ ਜਿਹੜੇ ਉਹ ਹੋ ਸਕਦੇ ਆ, ਤੇ ਕਈ ਥਾਵਾਂ ਦੇ ਉੱਤੇ ਆਈਸੋਲੇਟਿਡ ਟੋਰਨੇਡੋਜ਼ ਆਉਣ ਦੀ ਸੰਭਾਵਨਾ ਵੀ ਜਿਹੜੀ ਉਹ ਜਤਾਈ ਗਈ ਹੈਗੀ ਆ। ਸੋ ਜਿਹੜੇ ਵੀ ਉਧਰ ਨੂੰ ਟਰੈਵਲ ਕਰ ਰਹੇ ਆ, ਖਾਸ ਕਰਕੇ ਜਿਹੜੇ ਟਰੱਕਰਸ ਆ, ਉਹ ਭਾਈ ਜਿਹੜਾ ਮੌਸਮ ਦੇ ਉੱਤੇ ਨਜ਼ਰ ਬਣਾ ਕੇ ਰੱਖਣ, ਰੋਡ ਕੰਡੀਸ਼ਨਸ ਦੇ ਉੱਤੇ ਨਜ਼ਰ ਬਣਾ ਕੇ ਰੱਖਣ। ਤਸਵੀਰਾਂ ਜਿਹੜੀਆਂ ਆਈਆਂ ਆ, ਕਈਆਂ ਦੀਆਂ ਗੱਡੀਆਂ ਦੇ ਉੱਤੇ ਕੰਧਾਂ ਡਿੱਗੀਆਂ, ਕਈਆਂ ਦੇ ਉੱਤੇ ਰੁੱਖ ਡਿੱਗੇ ਆ, ਰੈਸਟੋਰੈਂਟਸ ਦੇ ਵਿੱਚ ਜਿਹੜੇ ਸ਼ੀਸ਼ੇ ਆ ਉਹ ਟੁੱਟ ਕੇ ਸਮਾਨ ਜਿਹੜਾ ਆ ਉਹ ਅੰਦਰ ਭੱਜਾ ਪਿਆ ਆ। ਸੋ ਹਾਲਾਤ ਖਾਸੇ ਨਾਜ਼ੁਕ ਜਿਹੜੇ ਆ ਉਹ ਬਣੇ ਪਏ ਆ ਤੇ ਰਾਹਤ ਕਾਰਜ ਜੰਗੀ ਪੱਧਰ ਦੇ ਉੱਤੇ ਉਹ ਚੱਲ ਰਹੇ ਹੈਗੇ ਆ। ਇਹ ਮੌਸਮ ਦੀ ਜਿਹੜੀ ਮਾਰ ਆ ਇਕੱਲੇ texas ਵਿੱਚ ਹੀ ਨਹੀਂ, ਲੁਜ਼ੀਆਨਾ, ਮਿਸਿਸਿਪੀ, ਐਲਾਬਾਮਾ ਤੇ ਫਲੋਰੀਡਾ ਦੇ ਪੈਨ ਹੈਂਡਲ ਇਲਾਕੇ ਦੇ ਵਿੱਚ ਵੀ ਦੇਖੀ ਗਈ ਆ ਤੇ ਫਲੱਡ ਵਾਰਨਿੰਗਸ ਫਰਾਈਡੇ ਨੂੰ ਵੀ ਇਹਨਾਂ ਨੇ ਉੱਥੇ ਜਿਹੜੀਆਂ ਘੋਸ਼ਿਤ ਕੀਤੀਆਂ ਸੀਗੀਆਂ। ਸੋ ਫਾਇਰ ਫਾਈਟਰਸ ਕਹਿੰਦੇ ਵੀ ਇਸ ਟਾਈਮ ਲੱਗੇ ਹੋਏ ਨੇ, ਜਿਹੜੀਆਂ ਬਿਜਲੀ ਦੀਆਂ ਤਾਰਾਂ ਟੁੱਟੀਆਂ ਆ, ਲਾਈਵ ਵਾਇਰਸ ਆ, ਉਹਨਾਂ ਨੂੰ ਜਿਹੜਾ ਉੱਥੋਂ ਖਤਰੇ ਤੋਂ ਜਿਹੜਾ ਉਹ ਬਾਹਰ ਕਰਨ ਦੇ ਲਈ। ਕਈ ਟ੍ਰੈਫਿਕ ਲਾਈਟਸ ਤੇ ਹੋਰ ਕਈ ਥਾਵਾਂ ਦੇ ਉੱਤੇ ਬਿਜਲੀ ਅਜੇ ਵੀ ਗੁੱਲ ਦੱਸੀ ਜਾ ਰਹੀ।